ਹੈਲੋ ਸਟੂਡੈਂਟ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਹਾਂਜੀ, ਅੱਜ ਅਸੀਂ ਜਿਹੜੀ ਕਲਾਸ ਲਾਉਣੀ ਹੈਗੀ, ਉਹ ਹੈ ਪੰਜਾਬੀ ਗ੍ਰਾਮਰ ਦੀ। ਸਾਡਾ ਹਜੇ PSTET ਦਾ ਜਿਹੜਾ ਪੇਪਰ ਹੈਗਾ, ਉਹਦਾ ਹਜੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਇਆ ਹੈਗਾ। ਜਲਦੀ ਤੁਹਾਨੂੰ ਉਹਦਾ ਵੀ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ ਤੇ ਤੁਸੀਂ ਹੁਣ ਤੋਂ ਜਿਹੜੀ ਆਪਦੀ ਤਿਆਰੀ ਹੈਗੀ ਸ਼ੁਰੂ ਕਰ ਦਿਓ, ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਔਖਾਈ ਨਾ ਆਵੇ। ਜਦੋਂ ਪੇਪਰ ਨਜ਼ਦੀਕ ਆ ਜਾਂਦਾ, ਫਿਰ ਸਾਨੂੰ ਲੱਗਦਾ ਗਾ ਕਿ ਅਸੀਂ ਕਾਸ਼ ਪਹਿਲਾਂ ਪੜ੍ਹ ਲੈਂਦੇ ਤਾਂ ਸਾਡਾ ਜਿਹੜਾ ਸਿਲੇਬਸ ਸੀ ਉਹ ਕਵਰ ਹੋਇਆ ਹੁੰਦਾ। ਤਾਂ ਤੁਸੀਂ ਹੁਣ ਤੋਂ ਥੋੜ੍ਹਾ ਥੋੜ੍ਹਾ ਪੜ੍ਹਨਾ ਸ਼ੁਰੂ ਕਰ ਦਿਓ, ਉਦੋਂ ਤੱਕ ਤੁਹਾਡਾ ਜਿਹੜਾ ਸਾਰਾ ਸਿਲੇਬਸ ਆ ਜਿਹੜਾ ਕਵਰ ਹੋ ਜਾਊਗਾ ਤੇ ਤੁਹਾਨੂੰ ਜ਼ਿਆਦਾ ਔਖਾਈ ਵੀ ਨਹੀਂ ਆਊਗੀ। ਠੀਕ ਆ। ਬਾਕੀ ਜਿਨ੍ਹਾਂ ਦਾ ਹੁਣ ਇੱਕ ਮੰਥ ਰਹਿ ਗਿਆ, ਜਿਨ੍ਹਾਂ ਦਾ 2 ਮੰਥ ਪਏ ਹੈਗੇ, ਉਹ ਤਾਂ ਉਹਨਾਂ ਨੇ ਤਾਂ ਸ਼ੁਰੂ ਕਰਨੀ ਹੀ ਕਰਨੀ ਹੈਗੀ ਤਿਆਰੀ, ਫਿਰ ਹੀ ਸਾਡਾ ਜਾ ਕੇ ਕੁਛ ਨਾ ਕੁਛ ਬਣੂਗਾ। ਅਦਰਵਾਈਜ਼ ਜੇ ਅਸੀਂ ਸੋਚਦੇ ਆਂਗੇ ਵੀ ਅਸੀਂ 10 ਦਿਨ ਪਹਿਲਾਂ, 20 ਦਿਨ ਪਹਿਲਾਂ ਅਸੀਂ ਪੜ੍ਹਨਾ ਸ਼ੁਰੂ ਕਰ ਦਾਂਗੇ, ਤਾਂ ਇਹ ਜਿਹੜੇ ਹੈਗੇ ਅਸੀਂ ਨਹੀਂ ਕਰ ਸਕਦੇ ਹੈਗੇ, ਪੜ੍ਹ ਸਕਦੇ ਹੈਗੇ। ਸਾਡਾ ਸਭ ਤੋਂ ਪਹਿਲਾਂ ਆਪਾਂ ਕੁਐਸਚਨ ਕਰਦੇ ਹਾਂ ਹੁਣ। ਸਾਡਾ ਸਭ ਤੋਂ ਪਹਿਲਾ ਕੁਐਸਚਨ ਹੈਗਾ, ਕੱਕਾ, ਖੱਖਾ, ਗੱਗਾ, ਘੱਗਾ, ਗ਼ਾਗਾ ਨੂੰ, ਣਾਣਾ ਨੂੰ ਵਰਣਮਾਲਾ ਅਨੁਸਾਰ ਕਿਹੜੀ ਟੋਲੀ ਕਿਹਾ ਜਾਂਦਾ ਹੈ? ਹਾਂਜੀ, ਇਹਨੂੰ ਕਿਹਾ ਜਾਂਦਾ ਜੀ ਕਵਰਗ ਟੋਲੀ। ਕੱਕਾ, ਖੱਖਾ, ਗੱਗਾ, ਘੱਗਾ, ਗ਼ਾਗਾ, ਇਹਨੂੰ ਕੀ ਕਿਹਾ ਜਾਂਦਾ ਗਾ? ਕਵਰਗ ਟੋਲੀ। ਪੰਜਾਬੀ ਭਾਸ਼ਾ ਵਿੱਚ ਆੜਾ ਕੀ ਹੈ? ਵਿਅੰਜਨ, ਸਵਰ, ਅਖੰਡੀ, ਕੁਝ ਨਹੀਂ। ਤਾਂ ਕੀ ਹੈਗਾ? ਸਵਰ ਹੈਗਾ ਪੰਜਾਬ ਆੜਾ। ਹੇਠ ਲਿਖਿਆਂ ਵਿੱਚੋਂ ਕਿਹੜਾ ਦੁੱਤ ਅੱਖਰ ਨਹੀਂ ਹੈ? ਸੱਸਾ, ਵਾਵਾ, ਹਾਹਾ, ਰਾਰਾ। ਦੁੱਤ ਅੱਖਰ ਕਿਹੜਾ ਨਹੀਂ ਹੈਗਾ? ਸੱਸਾ ਕਿਹੜਾ ਦੁੱਤ ਅੱਖਰ ਨਹੀਂ ਹੈਗਾ। ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਲਗਾਂ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ? 6 ਨਾਲ। ਜਿਸ ਇੱਕ ਵਚਨ ਪੁਲਿੰਗ ਸ਼ਬਦ ਦੇ ਅੰਤ ਵਿੱਚ ਕੰਨਾ ਹੋਵੇ, ਉਸ ਦਾ ਬਹੁਵਚਨ ਬਣਾਉਣ ਸਮੇਂ ਕਿਹੜੀ ਲਗ ਲੱਗਦੀ ਹੈ? ਲੱਲਾ, ਲੱਲੇ ਉੱਪਰ ਬਿੰਦੀ। ਸ਼ਬਦ ਕਿਸੇ ਜੀਵ, ਜੰਤੂ, ਸਥਾਨ, ਵਸਤੂ ਲਈ ਵਰਤਿਆ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਮ। ਉਹ ਸ਼ਬਦ ਜਿਹੜਾ ਨਾਮ ਜਾਂ ਪੜਨਾਂਵ ਦੇ ਕਿਸੇ ਗੁਣ ਜਾਂ ਔਗਣ ਨੂੰ ਦੱਸੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣ। ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 6 ਪ੍ਰਕਾਰ ਦੇ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 8 ਪ੍ਰਕਾਰ ਦੇ।
ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਯੋਜਕ ਨਹੀਂ ਹੈ? ਹੈ ਸ਼ਬਦ ਆ ਜਿਹੜਾ, ਉਹ ਯੋਜਕ ਨਹੀਂ ਹੈ। ਉਹ ਅੱਖਰ ਜਿਹੜਾ ਕਿਸੇ ਸ਼ਬਦ ਦੇ ਅੱਗੇ ਲੱਗ ਕੇ ਨਵਾਂ ਅਰਥਭਾਵੀ ਸ਼ਬਦ ਬਣਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਅਗੇਤਰ। ਹੇਠ ਲਿਖਿਆਂ ਵਿੱਚੋਂ ਕਿਸ ਸ਼ਬਦ ਨਾਲ ਪਿਛੇਤਰ ਨਹੀਂ ਲੱਗਿਆ ਹੋਇਆ ਹੈ? ਕਾਰ। ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ ਹੋ ਜਾਵੇ ਨੂੰ ਕਿਹਾ ਜਾਂਦਾ ਹੈ ਘੱਲੂਘਾਰਾ। ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਸ਼ਬਦ ਬਹੁਅਰਥੀ ਹੈ? ਇਹ ਵੇਲ ਤੋਰੀਆਂ ਦੀ ਹੈ। ਮਨਜੀਤ ਰੋਟੀ ਵੇਲ ਰਹੀ ਹੈ। ਤਾਂ ਆੜਾ ਵੇਲ। ਹੇਠ ਲਿਖਿਆਂ ਵਿੱਚੋਂ ਇਕਰਾਰ ਦਾ ਕਿਹੜਾ ਸਮਾਨਾਰਥੀ ਸ਼ਬਦ ਨਹੀਂ ਹੈ? ਕਰਨਾ, ਸੱਸਾ। ਆਮ ਸ਼ਬਦ ਦਾ ਹੇਠ ਲਿਖਿਆਂ ਵਿੱਚੋਂ ਵਿਰੋਧੀ ਸ਼ਬਦ ਕਿਹੜਾ ਹੈ? ਵਿਸ਼ੇਸ਼ਣ, ਖਾਸ, ਕੋਈ ਨਹੀਂ, ਹਰ ਕੋਈ। ਆੜਾ ਖਾਸ। ਆਥਣ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈ? ਸ਼ਾਮ, ਸਾਂਝ, ਤਰਕਾਲਾਂ, ਹਨੇਰਾ। ਹਨੇਰਾ। ਮੋਰ ਭਾਰਤ ਦਾ ਕੌਮੀ ਪੰਛੀ ਹੈ। ਇਸ ਵਾਕ ਵਿੱਚ ਮੋਰ ਸ਼ਬਦ ਕਿਹੜਾ ਨਾਂਵ ਹੈ? ਨਿੱਜਵਾਚਕ, ਜਾਤੀਵਾਚਕ, ਸਮੂਹਵਾਚਕ, ਪਦਾਰਥਵਾਚਕ। ਤਾਂ ਜਾਤੀਵਾਚਕ। ਹੈਰਾਨੀ, ਖੁਸ਼ੀ ਆਦਿ ਨੂੰ ਦਰਸਾਉਣ ਲਈ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਵਿਸਮਿਕ, ਦੋ ਬਿੰਦੀ, ਕੌਮਾ, ਪ੍ਰਸ਼ਨ ਚਿੰਨ੍ਹ। ਵਿਸਮਿਕ। ਜਿਹੜੇ ਸ਼ਬਦ ਕਿਸੇ ਵਾਕ ਵਿੱਚ ਆਏ ਸ਼ਬਦਾਂ ਨੂੰ ਦੂਜੇ ਸ਼ਬਦਾਂ ਨਾਲ ਜੋੜੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧਕ। ਵਿਸਮਿਕ ਦੀਆਂ ਭਾਵਾਂ ਅਨੁਸਾਰ ਕਿੰਨੀਆਂ ਕਿਸਮਾਂ ਹਨ? 9। ਉਸਨੇ ਮੈਨੂੰ ਪਿਆਰ ਕੀਤਾ, ਮੈਂ ਉਸ ਨੂੰ ਕਿਤਾਬ ਦਿੱਤੀ। ਇਹ ਕਿਸ ਪ੍ਰਕਾਰ ਦਾ ਵਾਕ ਹੈ? ਮਿਸ਼ਰਤ, ਸੰਯੁਕਤ, ਸਧਾਰਨ, ਕੋਈ ਨਹੀਂ। ਸੰਯੁਕਤ। ਕਿਤਾਬਾਂ ਕਿੱਥੋਂ ਮਿਲਦੀਆਂ ਹਨ? ਇਹ ਕਿਸ ਪ੍ਰਕਾਰ ਦਾ ਵਾਕ ਹੈ? ਵਿਸਮੈਵਾਚਕ, ਪ੍ਰਸ਼ਨਵਾਚਕ, ਹਾਂ-ਵਾਚਕ, ਸਧਾਰਨਵਾਚਕ, ਪ੍ਰਸ਼ਨਵਾਚਕ। ਨੀ ਕੁੜੀਏ, ਤੂੰ ਕੀ ਕਹਿੰਨੀ ਐ? ਇਹ ਕਿਸ ਕਿਸਮ ਦਾ ਵਾਕ ਹੈ? ਹੈਰਾਨੀਵਾਚਕ ਵਿਸਮਿਕ, ਸੰਬੋਧਨੀ, ਸ਼ੋਕਵਾਚਕ, ਪ੍ਰਸ਼ੰਸਾਵਾਚਕ। ਤਾਂ ਸੰਬੋਧਨੀ ਵਿਸਮਿਕ। ਸਕੂਲੋਂ ਛੁੱਟੀ ਕਦੋਂ ਹੁੰਦੀ ਹੈ? ਇਸ ਵਾਕ ਵਿੱਚ ਕਿਹੜਾ ਚਿੰਨ੍ਹ ਵਰਤਿਆ ਗਿਆ ਹੈ? ਵਿਸਮਿਕ, ਪ੍ਰਸ਼ਨ ਚਿੰਨ੍ਹ, ਡੰਡੀ, ਬਿੰਦੀ, ਪ੍ਰਸ਼ਨ ਚਿੰਨ੍ਹ। ਬੋਲਚਾਲ ਦੀ ਭਾਸ਼ਾ ਲਿਖਣ ਵੇਲੇ ਜੇ ਕੋਈ ਅੱਖਰ ਛੁੱਟ ਜਾਵੇ ਤਾਂ ਉਸ ਲਈ ਕਿਹੜਾ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਛੁੱਟ ਮਰੋੜੀ, ਜੋੜਨੀ, ਦੁਬਈ ਡੰਡੀ, ਦੋ ਬਿੰਦੀ ਡੰਡੀ। ਤਾਂ ਛੁੱਟ ਮਰੋੜੀ।
ਜਦੋਂ ਕੋਈ ਨਾਂਹ ਨੁੱਕਰ ਜਿਹੀ ਕਰਨ ਉਪਰੰਤ ਕੰਮ ਕਰ ਦੇਵੇ ਤਾਂ ਉਸ ਵੇਲੇ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਬਗਲ ਵਿੱਚ ਛੁਰੀ, ਮੂੰਹ ਵਿੱਚ ਰਾਮ ਰਾਮ। ਸਖੀ ਨਾਲੋਂ ਮੂਸੂਮ ਚੰਗਾ ਜਿਹੜਾ ਤੁਰਨ ਦੇਵੇ ਜਵਾਬ। ਤਾਂ ਈੜੀ ਬੱਕਰੀ ਦੁੱਧ ਦਿਓ ਪਰ ਮੀਂਗਣਾ ਪਾ ਕੇ। ਜਦੋਂ ਕੋਈ ਵਿਅਕਤੀ ਕਿਸੇ ਤੋਂ ਲਾਭ ਦੀ ਆਸ ਰੱਖੇ ਪਰ ਉਸ ਦਾ ਨੁਕਸਾਨ ਹੋਣ ਦਾ ਡਰ ਹੋਵੇ ਤਾਂ ਇਸ ਸਥਿਤੀ ਵਿੱਚ ਕਿਹੜਾ ਅਖਾਣ ਢੁਕਵਾਂ ਹੋਊਗਾ? ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ। ਊਠ ਦੇ ਮੂੰਹ ਜੀਰਾ ਮੁਹਾਵਰੇ ਲਈ ਕਿਹੜਾ ਅਰਥ ਢੁਕਵਾਂ ਹੈ? ਕਿਸੇ ਬਹੁਤਾ ਖਾਣ ਵਾਲੇ ਨੂੰ ਥੋੜ੍ਹਾ ਢੁਕਵਾਂ ਹੈ। ਅੱਡੀ ਨਾ ਲੱਗੀ ਮੁਹਾਵਰੇ ਲਈ ਕਿਹੜਾ ਅਰਥ ਢੁਕਵਾਂ ਹੈ? ਬਹੁਤ ਖੁਸ਼ ਹੋਣਾ। ਹਾਂਜੀ, ਇਹ ਸਾਡੇ 30 ਕੁਐਸਚਨ ਸੀਗੇ ਤੇ ਇੱਕ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ ਕਰਕੇ ਦੱਸਣਾ। ਤੇ ਇੱਕ ਵੀਡੀਓ ਸ਼ਾਮ ਨੂੰ 30 ਕੁਐਸਚਨਾਂ ਦੀ ਜਿਹੜੀ ਵੀਡੀਓ ਹੈਗੀ ਸ਼ਾਮ ਨੂੰ ਤੁਹਾਡੇ ਰੂਬਰੂ ਹੋਊਗੀ।